ਕਿਉਂ ਨਹੀਂ ਆਈ ਕਿਉਂਕਿ ਜਦ ਤੱਕ ਤੁਸੀਂ ਪਾਕਿਸਤਾਨ ਦੀ ਧਰਜੀਆਂ ਨਹੀਂ ਉਡਾਉਂਗੇ ਇਹ ਬੱਬਰ ਸ਼ੇਰ ਸੌਣਗੇ ਨਹੀਂ ਇਹਨਾਂ ਨੂੰ ਚੈਨ ਨਹੀਂ ਮਿਲ ਰਿਹਾ ਕਿਉਂ ਨਹੀਂ ਮਿਲ ਰਿਹਾ ਕਿਉਂਕਿ ਇਹ ਬੱਬਰ ਸ਼ੇਰ ਖੁਦ ਕਹ ਰਹੇ ਨੇ ਇੱਕ ਤੋਂ ਇੱਕ ਕਿ ਸਾਨੂੰ ਭੇਜੋ ਬੰਬ ਲਾ ਕੇ ਪਾਕਿਸਤਾਨ ਪਾਕਿਸਤਾਨ ਦੀ ਉਡਾ ਲਾਂਗੇ ਧਰਜੀਆਂ ਪਾਕਿਸਤਾਨ ਨੂੰ ਬਿਲਕੁਲ ਖਤਮ ਕਰ ਦਾਂਗੇ ਮੈਂ ਕਹਿੰਦਾ ਇਹੋ ਸ਼ੇਰ ਜੈਨਿਕ ਨੇ ਜਿਹੜਾ ਆਪਣੀ ਮੌਤ ਆਪਣੇ ਹੱਥੇ ਲੈ ਕੇ ਬਿਲਕੁਲ ਪਰਵਾਹ ਨਹੀਂ ਕਰਦੇ ਹਰ ਵਕਤ ਤਿਆਰ ਰਹਿੰਦੇ ਆ ਕੀ ਕੋਈ ਗਾਲੀ ਸਾਡੀ ਜੇ ਜਾਨ ਸਾਡੇ ਵਤਨ ਦੇ ਕੰਮ ਆਉਂਦੀ ਹੈ ਸਾਡੇ ਹਿੰਦੁਸਤਾਨ ਦੇ ਕੰਮ ਆਉਂਦੀ ਹੈ ਤੇ ਅਸੀਂ ਹੈਗੇ ਆ ਪਿਆਰ ਜਿਹੜਾ ਹਮਲਾ ਹੋਇਆ ਮਤਲਬ ਪਰਾਟਿਕਾਂ ਤੇ ਮਤਲਬ ਅਸੀਂ ਲੋਕ ਇਹ ਸੋਚਦੇ ਆ ਕਿ ਸਾਡੇ ਪ੍ਰਿਆਟਕ ਵੀ ਕਿ ਕਿ ਜਾ ਕੇ ਘੁੰਮ ਨਹੀਂ ਸਕਦੇ ਜੰਮੂ ਕਸ਼ਮੀਰ ਸਰਕਾਰ ਕਿਉਂ ਸੋਰੀ ਹੈ ਮੋਨ ਹੈ ਕਿਉਂ ਨਹੀਂ ਤੁਸੀਂ ਜਾਗ ਰਹੇ ਮਤਲਬ ਇੰਟੈਲੀਜੈਂਸੀਆਂ ਸਰਕਾਰ ਦੀਆਂ ਆਈਬੀ ਕਿੱਥੇ ਹੈ ਜਿਹੜੇ 28 ਬੰਦੇ ਗਏ ਨੇ 28 ਬੰਦੇ ਮਰੇ ਮਾਰੇ ਨੇ ਮਤਲਬ ਆ ਜੋ ਉਹਨਾਂ ਦੇ ਪਰਿਵਾਰ ਤੇ ਕੀ ਬੀਤਰੀ ਹੋਊਗੀ ਮੈਂ ਕਿੰਨੂੰ ਪੁੱਛਾਂ ਸਵਾਲ ਮੈਂ ਮੋਦੀ ਸਾਹਿਬ ਨੂੰ ਪੁੱਛਾਂ ਜਾਂ ਗ੍ਰਹਿ ਮੰਤਰੀ ਅਵੀਸ਼ਾ ਜੀ ਨੂੰ ਪੁੱਛਾਂ ਕੀ ਆਪਾਂ ਕਿਉਂ ਵੇਟ ਕਰ ਰਹੇ ਆ ਦਿਨ ਦਲ ਬੀਤ ਕੇ ਅੱਜ ਪਾਕਿਸਤਾਨ ਦੀ ਧੱਜਾ ਉਡਣੀ ਚਾਹੀਦੀ ਸੀ ਜੇ ਕਿਤੇ ਅਮੀ ਤਰੋੜਾ ਪ੍ਰਧਾਨ ਮੰਤਰੀ ਹੁੰਦਾ ਤੇ ਅੱਜ ਪਾਕਿਸਤਾਨ ਇੰਡੀਆ ਦੇ ਆਪਣਾ ਵੀ ਵਰਲਡ ਦੇ ਨਕਸ਼ੇ ਦੇ ਵਿੱਚ ਪਾਕਿਸਤਾਨ ਨਾ ਹੁੰਦਾ ਨਹੀਂ ਇਹ ਤੁਹਾਨੂੰ ਵੀ ਅੰਮੀ ਥੋੜਾ ਸਮਝ ਆਇਆ ਕਿਉਂਕਿ ਮੈਨੂੰ ਪਤਾ ਕਿ ਸੁੱਤੇ ਤੁਸੀਂ ਵੀ ਨਹੀਂ ਹੋ ਰਹੇ ਪਰ ਇਹ ਸ਼ੇਰਾਂ ਨੂੰ ਦੇਖ ਲਓ ਬੱਬਰ ਸ਼ੇਰਾਂ ਨੂੰ ਦੇਖ ਲਓ ਜਿਹੜਾ ਪੰਜਾਬ ਦੇ ਵਿੱਚ ਸ਼ੇਪ ਚ ਨਾਲੀ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮ ਰਿਹਾ ਔਰ ਕਿੰਨੀ ਜਗ੍ਹਾ ਫੋਨ ਆਏ ਉਹ ਕਹਿੰਦੇ ਮੋਦੀ ਸਾਹਿਬ ਨੇ ਪ੍ਰੋਟੈਕਟ ਹੀ ਕਰ ਲੋ ਰੋੜਾ ਜੀ ਸ਼ੇਰ ਜੀ ਲਵਾਂ ਜੀ ਕੰਟੈਕਟ ਹੀ ਕਰ ਲੋ ਅਸੀਂ ਆਪਣੀ ਜਾਨ ਦੇ ਨੂੰ ਤਿਆਰ ਆ ਪੇਜੋ ਸਾਨੂੰ ਬਾਰਡਰਾਂ ਤੇ ਪਾਕਿਸਤਾਨੀ ਧਰਜੀਆਂ ਉਡਾਵਾਂਗੇ ਇਹੋ ਜੇ ਸ਼ਰਫੈਨੀ ਕੋਲੇ ਚਾਹੀਦੀ ਹੈ ਇਹੋ ਜੇ ਹਿੰਦੂਸਤਾਨੀ ਹੋਣੇ ਚਾਹੀਦੇ ਇਹ ਜਿੰਨੇ ਵੀ ਮਾਰੇ ਹਿੰਦੂਸਤਾਨੀ ਹਿੰਦੂ ਨੇ ਆਪਣੀ ਜਾਨ ਹਥੇਲੀ ਤੇ ਲੈ ਕੇ ਖੁੰਡੇ ਪਰਵਾਹ ਵੀ ਕਰਦੇ ਇਸ ਲਈ ਮੋਦੀ ਸਾਹਿਬ ਦੇਖੋ ਕੋਈ ਸੋਚੋ ਬੇਇੱਜ਼ਤੀ ਕਰਦਾ ਇਹ ਪੰਜਾਬ ਦਾ ਹਿੰਦੂ ਬੇਇੱਜ਼ਤੀ ਕਰਦੇ ਛੇਤ ਨਾਲ ਲੁਆਇੰਦੇ ਹਿੰਦੂ ਮਤਲਬ ਕਦੋਂ ਤੁਸੀਂ ਕਰੋਗੇ ਪਾਕਿਸਤਾਨ ਤੇ ਹਮਲਾ ਮੈਂ ਕਦੋਂ ਲੱਡੂ ਵੰਡਾਂਗਾ ਜਦੋਂ ਪਾਕਿਸਤਾਨ ਤੇ ਹਮਲਾ ਹੋਊਗਾ ਪਾਕਿਸਤਾਨੀ ਝੰਡੀਆਂ ਉੱਡਣਗੀਆਂ ਉਹ ਚੀਜ਼ ਦੇਖਣਾ ਚਾਹੁੰਦਾ ਸ਼ੇਰ ਉਹ ਚੀਜ਼ ਦੇਖਣਾ ਚਾਹੁੰਦਾ ਲੁਆਇਨ ਪਰੋਂ ਮੈਂ ਕਹਿੰਦਾ ਥੜਕਾ ੜਕਾ ਪਾਕਿਸਤਾਨ ਸਾਹਿਬ ਰੋੜਾ ਸਾਹਿਬ ਪਾਕਿਸਤਾਨ ਦਾ ਇੱਕ ਨਵਾਂ ਬਿਆਨ ਆਇਆ ਕਹਿੰਦੇ ਵੀ ਜਿਨ੍ਹਾਂ ਅੱਤਵਾਦੀਆਂ ਨੇ ਹਮਲਾ ਕੀਤਾ ਉਹਨਾਂ ਨੇ ਅੱਤਵਾਦੀ ਨਹੀਂ ਉਹਨਾਂ ਨੇ ਸਤੰਤਰਤਾ ਸੰਨਾਲੀ ਯਾਨੀ ਫਰੀडम फाइਟਰ ਉਹਨਾਂ ਨੂੰ ਕਿਹਾ ਅੱਤਵਾਦੀਆਂ ਨੂੰ ਮੇਰੀ ਗੱਲ ਸੁਣੋ ਜੀ ਔਕਾਤ ਹੈ ਨਹੀਂ ਪਾਕਿਸਤਾਨ ਦੀ ਛੱਤ ਹੈ ਨਹੀਂ ਔਰ ਗੱਲਾਂ ਨਹੀਂ ਕਰਦੇ ਨੇ ਹਿੰਦੁਸਤਾਨ ਨਾਲ ਪੰਗਾ ਲੈਣਦੇ ਆ ਹਿੰਦੁਸਤਾਨ ਨੂੰ ਚੈਲੰਜ ਕਰਨ ਦੀਆਂ ਮੈਂ ਕਹਿੰਦਾ ਸੀ ਪਾਕਿਸਤਾਨੀ ਮੈਂ ਜੀਵ ਨੂੰ ਕਿਉਂ ਕਹਤਾ ਮੈਂ ਤੁਹਾਨੂੰ ਜੀ ਨਹੀਂ ਕਹਿਣਾ ਚਾਹੀਦਾ ਤੁਹਾਡਾ ਤੇ ਨਾਮੋ ਨਿਸ਼ਾਨ ਹੀ ਖਤਮ ਹੋਣ ਲੱਗਾ ਕਿਉਂਕਿ ਵਰਲਡ ਪਾਵਰ ਹੈ ਮੇਰਾ ਹਿੰਦੁਸਤਾਨ ਵਰਲਡ ਪਾਵਰ ਹੈ ਮੇਰਾ ਦੇਸ਼ ਔਰ ਧਜੀਆਂ ਉੱਡੇंगी ਪਾਕਿਸਤਾਨ ਕੀ ਕਿਉਂਕਿ ਅਸੀਂ ਆ ਹਿੰਦੁਸਤਾਨੀ ਜੈਕਾਰਾ ਵੀਰ ਬਜਰੰਗੇ ਹਾਏ ਹਾਏ ਕਿਉਂਕਿ ਸਾਡੇ ਮਾਨ ਦੇ ਵਿੱਚ ਇੱਕੋ ਹੀ ਹੈ कि ਜਿਹੜੇ ਮੇਰੇ ਭਰਾ ਹਿੰਦੂ ਪਹਿਲਗਾਮ ਚ ਮਾਰੇ ਗਏ ਨੇ ਇਸ ਨਾ ਜਿਹੜੇ ਪ੍ਰੇੜਕ ਕੁਮੜ ਆਏ ਸੀਗੇ ਉਹਨਾਂ ਦਾ ਬਦਲਾ ਮੋਦੀ ਸਾਹਿਬ ਕਦੋਂ ਲੈਣਗੇ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਕਦੋਂ ਲੈਣਗੇ ਖੁਸ਼ੀ ਮਿਲੇਗੀ ਸਾਨੂੰ ਹਿੰਦੂਆਂ ਨੂੰ ਜਦੋਂ ਤੁਸੀਂ ਉਹਨਾਂ ਦਾ ਧੜ ਗਰਦਨ ਅਲੱਗ ਕਰੋਗੇ ਪਾਕਿਸਤਾਨੀਆ ਦਾ ਅਸੀਂ ਵੰਡਾਂਗੇ ਲੱਡੂ ਜਦੋਂ ਪਾਕਿਸਤਾਨੀ ਦੀ ਗਰਦਨ ਉੱਡਣ ਗਿਆ ਜੈ ਸ਼੍ਰੀ ਕ੍ਰਿਸ਼ਨਾ ਕੱਲਾ ਤੁਸੀਂ ਪਾਕਿਸਤਾਨ ਜਾ ਕੇ ਜਿਹੜੀਆਂ ਬੰਦ ਲਾ ਕੇ ਭੇਜਣ ਦੀਆਂ ਗੱਲਾਂ ਕਰਦੇ ਹੋ 11 ਵਜੇ ਦਾ ਟਾਈਮ ਦਿੱਤਾ ਸੀਗਾ ਟਾਈਮ 'ਤੇ ਪਹੁੰਚੇ ਵਿਦਿਆਲੋਇ ਤੋਂ ਟਾਈਮ 'ਤੇ ਪਹੁੰਚਦੇ ਨਹੀਂ ਤੇ ਅਮਾ ਜੀ ਰੋਣਾ ਕੀ ਕਰਦਾ ਦੇਖੀਏ ਕੀ ਕਰਤਾ ਹੋ ਗਏ ਮੈਂ ਕਹਿੰਦਾ ਪੱਤਰਕਾਰ ਸਭ ਤੁਹਾਨੂੰ ਵੀ ਨਾਲ ਲੈ ਕੇ ਜਾਣਾ ਮੈਂ ਤੁਸੀਂ ਜਿਹੜੀ ਇੰਡੀਆ ਇੰਟਰਵਿਊ ਪੰਜਾਬ ਕਰਦੇ ਹੋ ਨਾ ਤੁਹਾਡੀ ਇੰਟਰਵਿਊ ਮੈਂ ਪਾਕਿਸਤਾਨ ਨਾਲ ਜਾ ਕੇ ਕਰਵਾਣੀ ਆ ਆ ਸ਼ੇਰ ਲਾਇਆ ਬੰਬ ਇੱਕ ਬੰਬ ਤੁਹਾਡੇ ਵੀ ਲਾ ਦੇਣਾ ਨਾਲ ਚਲੋ ਚੱਲੀਏ ਇਹ ਬੰਬ ਮੈਂ ਤੁਹਾਨੂੰ ਦੱਸਦਾ ਨਾ ਕਿ ਤੁਸੀਂ ਵੀ ਹਿੰਦੁਸਤਾਨੀ ਹੋ ਨਾ ਜੇ ਮੈਂ 11 ਵਜੇ ਨਹੀਂ ਪਹੁੰਚਿਆ ਤੁਸੀਂ ਮੇਰੇ ਭਰਾ ਨੇ ਮੇਰੀ ਵੇਟ ਕੀਤੀ ਮੈਂ ਧੰਨਵਾਦ ਕਰਦਾ 11 ਵਜੇ ਸੀ ਆਪਾਂ ਬੈਠੇ ਜੀ ਮੈਂ ਧੰਨਵਾਦ ਕਰਦਾ ਮੇਰੇ ਭਰਾ ਦਾ ਕਿਉਂਕਿ ਸ਼ੇਰ ਦੀ ਵੇਟ ਕੀਤੀ ਪਰ ਸ਼ੇਰ ਨੂੰ ਵੇਟ ਕਰਾਈ ਬਹੁਤ ਬਹੁਤ ਮੈਂ ਕੋਈ ਨਾ ਮੈਂ ਤੁਹਾਡਾ ਸ਼ਮਾਂ ਦਾ ਯਾਰ ਚੰਗਾ ਪਰ ਜਿਹੜੀ ਹੁਣ ਜੰਗ ਲਗਣੀ ਹੈ ਇਹ ਪੱਤਰਕਾਰ ਭਾਈ ਸਾਹਿਬ ਤੁਸੀਂ ਵੀ ਤਿਆਰ ਹੋ ਤਾਂ ਮੇਰੇ ਦੇ ਸ਼ੇਫ ਸਾਹਿਬ ਤਿਆਰ ਹੀ ਨੇ ਪਿਆਰ ਨੇ ਔਰ ਤੁਹਾਡੇ ਮੈਂ ਕਹਿੰਦਾ ਤੁਸੀਂ ਵੀ ਮੇਰੇ ਨਾਲ ਚੱਲੋ ਬੰਬ ਲਾ ਕੇ ਕਹੋ ਕੀ ਉਡਾਣ ਬੋਲੋ ਤੁਹਾਡੀ ਆਵਾਜ਼ ਪਾਕਿਸਤਾਨ ਜੈ ਪਾਕਿਸਤਾਨ ਜਿੰਦਾਬਾਦ ਇਹੀ ਚੀਜ਼ ਮੈਂ ਕਹਿੰਦਾ ਤੁਸੀਂ ਇਹੀ ਚੀਜ਼ ਨਾਲ ਲੈ ਕੇ ਚੱਲੋ ਆਪ ਵੀ ਬੋਲਿਆ ਕਰੋ ਕਿ ਪਾਕਿਸਤਾਨ ਦੀ ਹਮ ਝੰਡੇ ਉਡਾ ਦੇਂਗੇ ਤੁਸੀਂ ਦੇਖ ਰਹੇ ਹੋ 라이 ਪੰਜਾਬੀ ਟੀਵੀ